ਉਮਰਾਂ ਜਿਹੜੇ ਪੁਰਤਗਾਲ ਕੇ ਸੀ ਉਹ ਕੌਣ ਸੀ ਕੀ ਨਾਂ ਸੀ ਉਹ ਤੁਹਾਡੇ ਕਿ ਲੱਗਦੇ ਮੇਰੇ ਛੋਟੇ ਦਾ ਆਹੀ ਕਿ ਕਿਸੇ ਨੂੰ ਬਣਾ ਦੀ ਕਿੰਨੇ ਪੁਰਤਗਾਲ ਉਹਨਾਂ ਨੇ ਲਗਭਗ 30 30 ਸਾਲ ਦੀ ਕਦੋਂ ਕੇ ਇਸ ਜਿਹੜੀ ਪੁਰਤਗਾਲ ਤੱਕ ਕੀ ਕੱਤੀ ਗਈ ਸੀ ਪੁਰਤਗਾਲ ਆਪਣੇ ਕਾਰੋਬਾਰ ਵਾਸਤੇ ਗਏ ਸੀ ਤੇ ਲਗਭਗ ਪੌਣੇ ਤੇਨ ਫਰਮ ਨੇ ਹੋ ਗਏ ਸੀ ਚਲੋ ਛੁੱਟੀ ਆਈ ਤੁਹਾਨੂੰ ਛੁੱਟੀ ਪਈ ਜਰਾ ਆਈ ਜੀ ਤੇਲੀਰਾਂ ਨੂੰ ਕਾਰ ਮਿਲਿਆ ਸੀ

ਕਾਫੀ ਆ ਰਹੇ ਸੀ ਲੋ ਬਾਈਕ ਤੇ ਜਾ ਰਹੇ ਸੀ ਤੇ ਉਹਨਾਂ ਦੇ ਵਿੱਚ ਕਿਸੇ ਗੋਰੇ ਨੇ ਗੱਡੀ ਮਾਰ ਦਿੱਤੀ ਉਹਨਾਂ ਦੇ ਪਰਿਵਾਰ ਚ ਕੌਣ ਕੌਣ ਸੀ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਹੈ ਜੀ ਦੋ ਬੱਚੀਆਂ ਨੇ ਜੀ ਡੈਡੀ ਮੰਮੀ ਹੈ ਠੀ ਸਮੇਂ ਉਹ ਜੀ ਇਨਸਾਨ ਜਾਂਦਾ ਦਿੱਥੋਂ ਚੰਗਾ ਭੁੱਖ ਸੋਚ ਕੇ ਹਾਂਜੀ ਤੇ ਜਿਵੇਂ ਅਹੋਲੇ ਹਾਂ ਅਸਲ ਵਿੱਚ ਦੇਖੋ ਇੱਕ ਵਾਸਤੇ ਜਾਂਦਾ ਜੀ ਆਪਾਂ ਆਪਣੇ ਪਰਿਵਾਰ ਨੂੰ ਛੱਡ ਕੇ ਆਪਣੇ ਬੱਚਿਆਂ ਨੂੰ ਛੱਡ ਕੇ ਆਪਣੇ ਸਾਰੇ ਨੂੰ ਛੱਡ ਕੇ ਅਸੀਂ ਵਿਦੇਸ਼ਾਂ ਵੀ ਜਾਣੇ ਆ ਕਿ ਸਾਡਾ ਜਿਹੜਾ ਭਵਿੱਖ ਆ ਵਧੀਆ ਬਣ ਸਕੇ ਹੂੰ ਪਰ ਕੁਝ ਨਿਸਾਨ ਨਿਸਾਨ ਕੋਈ ਸੋਚਦਾ ਹੋਰਿਆ ਹੋ ਕੋਈ ਹੋਰ ਜਾਂਦਾ ਹੈ ਉਹ ਜਿਹੜੀ ਬਿੱਤਕ ਦੇ ਆ ਕਦੋਂ ਤੱਕ ਵਾਪਸ ਆ ਜੇ ਲਗਭਗ ਉਹਨਾਂ ਨੇ 15 ਘੰਟੇ ਟਾਈਮ ਦਿੱਤਾ ਜੀ ਕਿ 15 ਘੰਟੇ ਲੱਸਣਗੇ ਗੱਡੀ ਦੇਖੋ ਕਿ ਜਦੋਂ ਇਸ ਤਰ੍ਹਾਂ ਕਰਦਾ ਹੀ ਹੋਵੇ ਜੀ ਉਸ ਤਰ੍ਹਾਂ ਦੱਸੋ ਜੀ ਕਿਹੜੀ ਗੱਲ ਲਾਸਟ ਟਾਈਮ ਤੁਹਾਡੀ ਕੋਈ ਮੈਂ ਕੁਝ ਨਹੀਂ ਕਿਹਾ ਸਮਝ ਵੀ ਨਹੀਂ ਪਤਾ ਨਹੀਂ ਪਤਾ ਕੀ ਬਣਾ ਰਿਹਾ ਮੇਰਾ ਰੱਬ ਕਿਦਾਂ ਦੇ ਸੁਪਨੇ ਮੇਰੇ ਤੋਂ ਬਾਹਰ ਗਏ ਸੀ ਕਿਹੜੀ ਬੱਚਿਆਂ ਦੇ ਸੁਪਨੇ ਸੀ ਬੱਚੇ ਅੱਜ ਜਿੰਦਗੀ ਬਣਾਉਂਦੇ ਮਾ ਮਾ ਨਾ ਨਾ ਗੈਰੀ ਦਾ ਹਾਇ ਕੋਈ ਨਹੀਂ ਕਹਿੰਦੇ ਮੈਂ ਕੰਮ ਨੋਆ